Bajinder Singh ਕਿਵੇਂ ਪਾਸਟਰ ਬਣ ਗਿਆ? ਪਹਿਲਾਂ ਵੀ ਜੇਲ੍ਹ ਕੱਟੀ ਸੀ, ਕਿਉਂ ਕੱਟੀ ਸੀ, ਘਰਦਿਆਂ ਨੇ ਕਾਹਤੋਂ ਕੱਢਤਾ ਸੀਗਾ ਤੇ ਕਦੋਂ ਚਰਚ ਜਿਹੜੀ ਸ਼ੁਰੂ ਕੀਤੀ ਸੀ paster bajinder singh ਨੇ, ਤਾਂ ਇਹਨਾਂ ਗੱਲਾਂ ਬਾਤਾਂ ਬਾਰੇ ਆਪਾਂ ਚਰਚਾ ਕਰਾਂਗੇ। ਤੁਸੀਂ ਜਾਣਦੇ ਹੋ ਵੀ paster bajinder singh ਨੂੰ ਜਿਹੜੀ ਹੁਣ ਉਮਰ ਕੈਦ ਹੋ ਗਈ ਆ। 6-7 ਸਾਲ ਪਹਿਲਾਂ ਇੱਕ ਕੁੜੀ ਦੇ ਨਾਲ ਜਿਹੜਾ ਜਬਰ ਜਨਾਹ ਕੀਤਾ ਸੀਗਾ, ਉਸ ਕੁੜੀ ਨੇ ਇਲਜ਼ਾਮ ਲਾਏ ਸੀਗੇ, ਕੇਸ ਚੱਲਦਾ ਸੀ। ਹੁਣ 6-7 ਸਾਲਾਂ ਬਾਅਦ ਜਿਹੜੀ ਸਜ਼ਾ ਮਿਲੀ ਹੈਗੀ paster bajinder singh ਨੂੰ ਉਮਰ ਕੈਦ ਦੀ। ਤੇ ਜੱਜ ਮੂਹਰੇ paster bajinder singh ਨੇ ਇਦਾਂ ਵੀ ਕਿਹਾ ਸੀ ਵੀ ਮੇਰੇ ਜਿਹੜੇ ਜਵਾਕ ਨੇ ਤਾਂ ਮੈਨੂੰ ਛੱਡ ਦਿੱਤਾ ਜਾਵੇ ਜਾਂ ਕੁਛ ਰਹਿਮ ਕੀਤਾ ਜਾਵੇ, ਹਨਾ। ਤਾਂ ਆਪਾਂ ਗੱਲ ਕਰਦੇ ਹਾਂ paster bajinder singh ਦੀ। ਜਮਨਾ ਨਗਰ ਦੇ ਵਿੱਚ paster bajinder singh ਦਾ ਜਨਮ 1982 ਦੇ ਵਿੱਚ ਹੋਇਆ ਸੀਗਾ ਤੇ ਪੜ੍ਹਾਈ ਜਿਹੜੀ ਇੰਜੀਨੀਅਰਿੰਗ ਦੀ ਕੀਤੀ ਸੀ। ਸੁਪਨਾ ਸੀ ਵੀ ਮੈਂ ਜਿਹੜਾ ਇੰਜੀਨੀਅਰ ਬਣ ਜਾ, ਪਰ ਚਲੋ ਸੁਪਨਾ ਨਹੀਂ ਪੂਰਾ ਹੋਇਆ। ਘਰਦਿਆਂ ਨਾਲ ਵੀ ਜਿਹੜੀ paster bajinder singh ਦੀ ਬਾਹਲੀ ਨਾ ਬਣੀ, ਕੋਈ ਅਣਬਣ ਹੋ ਗਈ ਤੇ ਘਰਦਿਆਂ ਨੇ ਵੀ ਜਿਹੜਾ ਘਰੋਂ paster bajinder singh ਨੂੰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਇੱਕ ਵਾਰ paster bajinder singh ਜੇਲ੍ਹ ਵੀ ਗਿਆ ਸੀਗਾ। ਤਾਂ ਜੇਲ੍ਹ ਦੇ ਵਿੱਚ ਰਹਿੰਦੇ ਹੋਏ paster bajinder singh ਦੀ ਮੁਲਾਕਾਤ ਕਿਸੇ ਬੰਦੇ ਨਾਲ ਹੁੰਦੀ ਆ। paster bajinder singh ਦਾ ਸੌਰੀ ਧਰਮ ਹੈ ਜਿਹੜਾ ਉਹ ਕ੍ਰਿਸਚਨ ਆ। ਤਾਂ ਉਸ ਬੰਦੇ ਨੇ ਇਸ ਤਰੀਕੇ ਨਾਲ ਕਿਹਾ ਸੀ paster bajinder singh ਨੂੰ ਵੀ ਤੂੰ ਜਦੋਂ ਜੇਲ੍ਹ ਦੇ ਵਿੱਚੋਂ ਬਾਹਰ ਜਾਏਂਗਾ ਤਾਂ ਚਰਚ ਖੋਲੀ ਤੇ ਪਾਸਟਰ ਬਣ ਜਾਈਂ। ਤਾਂ ਇਦੋਂ ਬਾਅਦ ਜਿਹੜੀ paster bajinder singh ਆ, ਉਹ 2012 ਦੇ ਵਿੱਚ ਇੱਕ ਚਰਚ ਖੋਲਦਾ। ਚਰਚ ਦੇ ਵਿੱਚ 2000 3000 ਲੋਕ ਉਦੋਂ ਵੀ ਆਉਂਦੇ ਸੀਗੇ, ਪਰ ਹੌਲੀ ਹੌਲੀ ਜਿਹੜੀ ਗਿਣਤੀ ਉਹ ਬਹੁਤ ਜ਼ਿਆਦਾ ਵੱਧ ਗਈ। ਹੁਣ ਤਾਂ bajinder singh ਦੀ ਚਰਚ ਦੇ ਵਿੱਚ ਲੋਕਾਂ ਦੀ ਗਿਣਤੀ ਇੰਨੀ ਜ਼ਿਆਦਾ ਵੱਧ ਗਈ, ਤੁਸੀਂ ਸੋਸ਼ਲ ਮੀਡੀਆ ਤੇ ਵੀਡੀਓ ਬੜੀਆਂ ਵੇਖੀਆਂ ਹੋਣੀਆਂ ਨਾ ਵੀ ਪੰਡਾਲ ਲੱਗਿਆ ਤੇ ਇਕੱਠ ਬਹੁਤ ਵੱਡਾ ਹੁੰਦਾ ਹੈਗਾ। ਹੁਣ ਬੜੇ ਲੋਕ ਜੋ ਇਹ ਵੀਡੀਓ ਬਣਾਉਂਦਾ ਸੀ paster bajinder singh ਨੂੰ ਪਖੰਡ ਦੱਸਦੇ ਆ। ਕੁਛ ਚਰਚ ਦੇ ਵਿੱਚ ਜਿਹੜੇ ਲੋਕ ਆਉਂਦੇ ਆ ਉਹਨਾਂ ਦੀ ਸ਼ਰਧਾ ਹੁੰਦੀ ਆ ਵੀ ਮੱਥੇ ਤੇ ਹੱਥ ਲਾ ਦਿੰਦੇ ਆ ਤੇ ਉਦੋਂ ਬਾਅਦ ਆਪਣੇ ਆਪ ਡਿੱਗ ਜਿਹਾ ਪੈਂਦਾ ਹੈਗਾ। ਤਾਂ ਇਦਾਂ ਕਹਿੰਦੇ ਅਸੀਂ ਭੂਤ ਕੱਢ ਦਿਆਂਗੇ, ਪਰ ਬਹੁਤ ਜ਼ਿਆਦਾ ਵਿਰੋਧ ਸੀ paster bajinder singh ਦਾ ਵੀ ਇਹ ਪਖੰਡ ਕਰਦੇ ਨੇ। ਤੇ ਹੁਣ ਪਿੱਛੇ ਜੇ ਧਮਕੀ ਵੀ ਦਿੱਤੀ ਸੀ paster bajinder singh ਨੇ ਵੀ ਮੈਂ ਜਦੋਂ ਚਾਹਾਂ ਪੰਜਾਬ ਸਾਰਾ ਬੰਦ ਕਰ ਸਕਦਾ, ਮੇਰੇ ਪਿੱਛੇ ਬਹੁਤ ਸਾਰੇ ਲੋਕ ਨੇਗੇ। ਪਰ ਉਸ ਤੋਂ ਪਹਿਲਾਂ ਦੋਸਤੋ ਹੁਣ ਜਿਹੜੀ ਸਰਕਾਰ ਦੀ ਕਾਰਵਾਈ ਹੋਈ ਹੈ, ਜੱਜਾਂ ਨੇ ਉਹ ਫੈਸਲਾ ਸੁਣਾ ਦਿੱਤਾ ਵੀ ਜਿਹੜਾ paster bajinder singh ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇ। 6-7 ਸਾਲ ਪਹਿਲਾਂ ਇੱਕ ਕੁੜੀ ਨਾਲ ਜਬਰ ਜਨਾਹ ਕੀਤਾ ਗਿਆ ਸੀਗਾ, ਉਸ ਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਜਿਹੜਾ ਉਹ ਕੇਸ ਹੈ ਇੱਕ ਪਾਸੇ ਚੱਲਦਾ ਰਿਹਾ ਤੇ ਪਾਸਟਰ ਜੋ bajinder singh ਸੀਗਾ ਉਹ ਆਖਰ ਹੁਣ ਫੈਸਲਾ ਜੱਜਾਂ ਨੇ ਸੁਣਾਤਾ ਤੇ paster bajinder singh ਨੂੰ ਜਿਹੜੀ ਉਮਰ ਕੈਦ ਹੋ ਗਈ। ਜੇ ਆਪਾਂ ਫੈਮਿਲੀ ਦੇ ਵਿੱਚ ਗੱਲ ਕਰੀਏ paster bajinder singh ਦੀ ਫੈਮਿਲੀ ਦੇ ਵਿੱਚ ਕੌਣ ਕੌਣ ਆ, ਤਾਂ paster bajinder singh ਦੀ ਜਿਹੜੀ ਫੈਮਿਲੀ ਦੇ ਵਿੱਚ ਉਹਨਾਂ ਦਾ ਵਿਆਹ ਹੋਇਆ ਹੋਇਆ, ਦੋ ਬੇਟੀਆਂ ਤੇ ਇੱਕ ਬੇਟਾ ਹੈਗਾ। ਤਾਂ ਇਹ ਉਹਨਾਂ ਦੀ ਜਿਹੜੀ ਫੈਮਿਲੀ ਹੈਗੀ। ਤੇ ਇਸੇ ਕਰਕੇ ਜਿਹੜਾ paster bajinder singh ਨੇ ਉੱਥੇ ਕਿਹਾ ਸੀ ਜੱਜਾਂ ਦੇ ਮੂਹਰੇ ਵੀ ਮੈਨੂੰ ਜਿਹੜਾ ਰਹਿਮ ਕਰੋ ਥੋੜਾ ਬਹੁਤਾ, ਮੇਰੀ ਸਜ਼ਾ ਘਟਾ ਦਿਓ ਜਾਂ ਮੈਨੂੰ ਛੱਡ ਦਿਓ, ਵੀ ਮੇਰੀ ਜਿਹੜਾ ਲੱਤ ਦੇ ਵਿੱਚ ਰਾੜ ਪਿਆ ਹੋਇਆ ਤੇ ਮੇਰੇ ਜਵਾਕ ਨੇ ਜਿਹੜੇ ਉਹ ਬਹੁਤ ਛੋਟੇ ਨੇ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੁਹਾਨੂੰ ਕਿਵੇਂ ਲੱਗੀ, ਜੇਕਰ ਤੁਸੀਂ ਵੀ ਕੁਝ ਜਾਣਦੇ ਹੋ ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ paster bajinder singh ਬਾਰੇ।